ਪੈਸੇ ਹੈ ਨਹੀਂ, ਮੰਮੀ ਕੋਲ ਮੰਗਣੇ ਪੈਣੇ। ਮੰਮੀ ਜੀ, ਮੰਮੀ ਜੀ।
ਹਾਂਜੀ।
ਗੱਲ ਸੁਣਿਓ। ਮੰਮੀ, ਮੈਨੂੰ ਪੈਸੇ ਦਿਓ ਥੋੜੇ ਜਿਹੇ।
ਪੈਸੇ ਤੇ ਮੈਂ ਦਿੰਨੀ ਆ, ਪਹਿਲਾਂ ਮੈਨੂੰ ਇਹ ਦੱਸ ਵੀ ਨਵਾਂ ਸੂਟ ਕਿੱਧਰ ਚੜਾ ਲਿਆ ਵਾ?
ਤੇ ਮੰਮੀ, ਨਵੇਂ ਪਾ ਕੇ ਜਾਈਦੇ ਤੇ ਪੁਰਾਣੇ ਪਾ ਕੇ ਜਾਈਦੇ ਆ?
ਨਾ ਤੈਨੂੰ ਕੋਈ ਜ਼ਿਆਦਾ ਆਖਰ ਨਹੀਂ ਆਈ ਹੈ? ਪੜਨ ਜਾਨੀ ਆ ਤੂੰ, ਫੈਸ਼ਨ ਕਰਨ ਨਹੀਂ ਜਾਂਦੀ।
ਮੰਮੀ, ਮੈਂ ਕਦੋਂ ਕਿਹਾ ਮੈਂ ਫੈਸ਼ਨ ਕਰਨ ਜਾਂਦੀ ਆ?
ਵੇਖਾਂ ਹਾਂ ਗੱਲਾਂ, ਵੇਖ ਗਾੜੀ ਕਿੱਦਾਂ ਘੜ ਕੇ ਜਵਾਬ ਰੱਖੇ ਹੁੰਦੇ ਨੇ।
ਚੱਲ ਮੈਨੂੰ ਪੈਸੇ ਦਿਓ।
ਪੈਸੇ ਦੇ ਦਿੰਨੀ ਆ ਮੈਂ, ਪਰ ਮੈਂ ਤੈਨੂੰ ਪਹਿਲਾਂ ਪੁੱਤ ਸਮਝਾਇਆ ਸੀਗਾ, ਕੁੜੀਆਂ ਨਾ ਇੰਨਾ ਟੌਰ ਨਹੀਂ ਕੱਢਦੀਆਂ।
ਮੰਮੀ ਜੀ, ਮੈਂ ਸੂਟ ਹੀ ਪਾਇਆ, ਮੈਂ ਕੀ ਟੌਰ ਕੱਢਿਆ ਵਾ?
ਪੁੱਤ, ਮੈਨੂੰ ਨਹੀਂ ਚੰਗਾ ਲੱਗਦਾ ਏਦਾਂ ਤੇਰਾ ਤਿਆਰ ਹੋ ਕੇ ਜਾਣਾ ਪੁੱਤ। ਪਤਾ ਕੀ ਗੱਲ ਆ, ਲੋਕਾਂ ਦਾ ਪਤਾ ਕਿੱਡੀਆਂ ਮਾੜੀਆਂ, ਲੋਕਾਂ ਨੇ ਕਹਿਣਾ ਵੇਖਾਂ ਕਿੱਦਾਂ ਤਿਆਰ ਹੋ ਹੋ ਕੇ ਜਾਂਦੀ ਹੈ, ਕਿੱਡੇ ਫੈਸ਼ਨ ਕਰਦੀ ਹੈ।
ਮੈਂ ਨਾ ਕੱਲ ਤੋਂ ਤੁਹਾਡੇ ਅੱਗੇ ਬਹਿ ਜਾ ਕਰਨਾ, ਜਿੱਦਾਂ ਦਾ ਸਿਰ ਵਾਹੁਣਾ ਨਾ ਵਾਹ ਲਿਆ ਕਰੋ, ਜਿਹੜੇ ਕੱਪੜੇ ਦੇਣੇ ਹੁੰਦੇ ਦੇ ਦਿਆ ਕਰੋ ਕੱਢ ਕੇ।
ਹੱਦ ਹੋ ਗਈ, ਤੈਨੂੰ ਆਪਣੇ ਆਪ ਨੂੰ ਪਤਾ ਲੱਗਦਾ? ਸਿੰਪਲ ਸੂਟ ਪਾ ਕੇ ਜਾਇਆ ਕਰ।
ਕੱਲ ਤੋਂ ਕੋਈ ਨਹੀਂ, ਮੈਂ ਤੁਹਾਨੂੰ ਆਵਾਜ਼ ਮਾਰਿਆ ਕਰੂੰਗੀ, ਸਿੰਪਲ ਸੂਟ ਕੱਢ ਕੇ ਦਿਓ। ਕਿਹੜੇ ਸਿੰਪਲ ਹੁੰਦੇ? ਤਾਂ ਵੀ ਤਾਂ ਸਿੰਪਲ ਹੀ, ਇਹਨੂੰ ਕੀ ਲੱਗਾ ਵਾ?
ਸਿੰਪਲ ਸਵਾਹ ਸਿੰਪਲ ਵਾਏ, ਆਉਣ ਜਾਣ ਵਾਲਾ ਸੂਟ ਆ, ਵਿਆਹ ਸ਼ਾਦੀ ਵਾਲਾ।
ਮੰਮੀ, ਪੁਰਾਣੇ ਸੂਟ ਪਾ ਕੇ ਚੱਲ ਜਾਂ ਮੈਂ?
ਵੇਖ ਕੇ ਟੌਰ ਕੱਢ ਕੇ ਬੈਠੀ ਆ। ਪੁਰਾਣੇ ਪਾ ਕੇ ਚੱਲ ਜਾ।
ਕੁੜੀਆਂ ਤੇ ਇੱਥੇ ਜਾ ਕੇ ਵੇਖਿਓ, ਇਹ ਤੋਂ ਵੀ ਵਧੀਆ ਵਧੀਆ ਸੂਟ ਪਾ ਕੇ ਆਉਂਦੀਆਂ ਵਾ।
ਤੇ ਜਾਣਾ ਕਿੱਦਾਂ ਹੁਣ ਤੂੰ?
ਬੱਸ ਤੇ।
ਬੱਸ ਤੇ ਜਾਣਾ? ਤੇਰੇ ਵੀਰ ਨੂੰ ਕਹਿੰਦੀ ਛੱਡ ਆਉਂਦਾ ਵਾ।
ਕਹਿ ਦੋ ਛੱਡ ਆਊਗਾ।
ਚੱਲ ਕੋਈ ਨਹੀਂ, ਮੈਂ ਕਹਿੰਦੀ ਆ।
ਮੈਨੂੰ ਪੈਸੇ ਤੇ ਦਿਓ।
ਦਿੰਨੀ ਆ ਪੈਸੇ ਵੀ, ਮਰ ਚੱਲੀ ਪੈਸਿਆਂ ਬਿਨਾਂ ਇਹ।
ਹੱਦ ਹੋ ਗਈ ਤੁਹਾਡੀ, ਜਦੋਂ ਪੈਸੇ ਮੰਗ ਲਓ ਉਦੋਂ ਇਹੀ ਕੰਮ ਹੁੰਦਾ ਇਹਨਾਂ ਦਾ। ਮੰਮੀ, ਦੇ ਦਿਓ ਪੈਸੇ, ਤੁਸੀਂ ਤੇ ਇੰਨਾ ਟਾਈਮ ਲਾਤਾ ਵਾ।
ਨਹੀਂ ਆ ਵੇਖ, ਦੇਣ ਲੱਗੀ ਆ।
ਬੱਸ ਨਿਕਲ ਜਾਣੀ ਹਾਂ, ਸਾਰੇ ਫੜਾ ਦਿਓ। ਹਾਂ, ਕਿੰਨੇ ਕੁ ਵਾ?
ਦਿੰਨੀ ਤੈਨੂੰ ਸਾਰੇ। ਪੜਨ ਚੱਲੀ ਆ ਕਿ ਜਾਂ ਉੱਥੇ ਜਾਣਾ ਤੂੰ ਹੋਟਲ 'ਚ ਖਾਣ?
ਮੰਮੀ, ਕੋਈ ਚੀਜ਼ ਖਾਣ ਨੂੰ ਜੀ ਕਰ ਹੀ ਹੁੰਦਾ।
ਆ ਬਥੇਰੇ ਆ, ਫੜ ਰੱਖ ਲਾ। ਮੇਰੀ ਗੱਲ ਸੁਣਨੀ, ਆ ਫੋਨ ਕਿੱਧਰ ਫੜਿਆ ਨਾਲ? ਇੱਧਰ ਫੜਾ ਫੋਨ।
ਤੇ ਮੰਮੀ, ਇੱਥੇ ਫੋਨ ਕਈ ਵਾਰ ਕਰਨਾ ਪੈ ਜਾਂਦਾ, ਜੇ ਲੇਟ ਹੋ ਜੂਗੀ ਤੇ ਫਿਰ ਤੁਹਾਨੂੰ ਹੀ ਕਰਨਾ ਵਾ।
ਤੁਹਾਡੇ ਕਾਲਜ ਵਾਲੇ ਗੁੱਸੇ ਨਹੀਂ ਹੁੰਦੇ ਤੁਹਾਡੇ ਮੈਡਮ ਸਰ?
ਉੱਥੇ ਕਦੋਂ ਕਹਿੰਦੇ ਫੋਨ ਨਾ ਲੈ ਕੇ ਆਓ।
ਇਹ ਤਾਂ ਬਹੁਤ ਮਾੜੀ ਗੱਲ ਵਾ, ਫੋਨ ਫੜੇ ਹੱਥਾਂ ਚੰਗੇ ਲੱਗਦੇ ਆ?
ਮੈਂ ਪਰਸ 'ਚ ਪਾ ਲੈਂਦੀ ਆ।
ਪਰਸ 'ਚ ਪਾ ਲੈਨੀ ਆ। ਮੈਂ ਸਾਇਰਸ ਨੂੰ ਕਹਿੰਨੀ ਆ, ਤੈਨੂੰ ਛੱਡ ਕੇ ਆਉਂਦਾ ਵਾ।
ਫੋਨ ਤੇ ਦੇ ਦਿਓ।
ਮੇਰਾ ਤਾਂ ਜੀ ਨਹੀਂ ਕਰਦਾ ਤੈਨੂੰ ਫੋਨ ਦੇਣ ਨੂੰ।
ਮੰਮੀ, ਸਾਰੇ ਲੈ ਕੇ ਆਉਂਦੇ ਆ ਯਾਰ, ਤੁਸੀਂ ਕਿਉਂ ਇਦਾਂ ਕਰਦੇ ਜੇ?
ਮੈਨੂੰ ਨਹੀਂ ਪਤਾ, ਤੇਰੇ ਪਿਓ ਨੇ ਨਾ ਤੈਨੂੰ ਜ਼ਿਆਦਾ ਹੀ ਭੂਏ ਚੜਾਇਆ ਵਾ।
ਹੋਰ ਕੋਈ ਦੇ ਦਿਓ ਫਿਰ, ਨਹੀਂ ਇਹ ਦੇਣਾ ਤੇ।
ਲੈ ਫੜ, ਦਫਾ ਹੋ। ਜ਼ਬਾਨ ਕਿੱਦਾਂ ਚਲਾਉਂਦੀ ਆ। ਖਲੋ ਜਾ ਇੱਕ ਮਿੰਟ, ਮੈਂ ਸਾਇਰਸ ਨੂੰ ਕਵਾਂ।
ਯਾਰ, ਮੁੰਡੇ ਦਾ ਤੇਲ ਮੁੱਕਾ ਈ ਓ, ਚੱਲ ਜਾਨਾ।
ਸਾਇਰਸ ਪੁੱਤ, ਮੇਰੀ ਗੱਲ ਸੁਣ।
ਹਾਂਜੀ।
ਕਿੱਥੇ ਚੱਲਿਆ ਵਾ?
ਉਹ ਤੇਲ ਮੁੱਕ ਗਿਆ ਮੁੰਡੇ ਯਾਰ ਦੋਸਤ ਦਾ, ਉੱਥੇ ਚੱਲਾਂ।
ਮੇਰੀ ਗੱਲ ਸੁਣ, ਪਹਿਲਾਂ ਨਾ ਆਪਣੀ ਭੈਣ ਨੂੰ ਛੱਡ ਕੇ ਆ।
ਕਿਹੜੀ ਭੈਣ ਨੂੰ ਛੱਡ ਕੇ ਆਵਾਂ?
ਤੇਰੀਆਂ ਕਿੰਨੀਆਂ ਕੁ ਭੈਣਾਂ ਵਾ? ਇੱਕੋ ਹੀ ਭੈਣ ਵਾ ਨਾ ਤੇਰੀ। ਜਾ, ਜਾ ਕੇ ਛੱਡ ਕੇ ਆ ਉਹਨੂੰ ਕਾਲਜ।
ਮੈਂ ਨਹੀਂ ਜਾਣਾ ਕਿਤੇ।
ਚੱਲ ਕਾਲਜ ਨਹੀਂ ਜਾਣਾ ਤਾਂ ਉਹਨੂੰ ਬੱਸ ਤੇ ਚੜਾ ਦੇ।
ਮੈਂ ਨਹੀਂ, ਨਾਲ ਨਹੀਂ ਬਿਠਾਉਣੀ ਬੱਸ ਆਪਣੇ।
ਕਿਉਂ ਨਹੀਂ ਬਿਠਾ ਲੈਣੀ?
ਮੈਂ ਨਹੀਂ ਬਿਠਾਉਣੀ।
ਆਹੋ ਤੇਰੀਆਂ ਗੱਲਾਂ ਮਾਰੀਆਂ।
ਇਹੋ ਗੱਲਾਂ ਮਾਰੀਆਂ ਇੱਥੇ।
ਇਸੇ ਗੱਲੋਂ ਤੇ ਮੁੜ ਕੇ ਛਿੱਤਰ ਖਾਇਆ ਕਰਨੇ ਹੁਣ, ਵੇਖਦੀ।
ਛਿੱਤਰ ਖਾਣੇ ਆ।
ਜ਼ਬਾਨ ਕਿੱਦਾਂ ਚਲਾਉਂਦਾ ਵਾ।
ਕੀ ਗੱਲ, ਚੱਲ ਮਾਰੋ ਆਵਾਜ਼, ਛੱਡ ਆਉਣਾ ਵਾ।
ਦਲਜੀਤ।
ਹਾਂਜੀ ਮੰਮੀ।
ਉਰੇ ਆ ਪੁੱਤ।
ਇਹਨੂੰ ਕਹ ਪਤਾ ਹਿੱਲੇ ਨਾ ਮਗਰ ਹੁਣ।
ਇਹਨੂੰ ਕਹੋ ਵੀ ਮੈਨੂੰ ਬੋਲਿਆ ਨਾ ਬਹੁਤਾ।
ਆਹੋ, ਜ਼ੁਬਾਨ ਆਪਣੀ ਬੰਦ ਰੱਖੀ।
ਉਹ ਬੰਦ ਹੀ ਆ ਜ਼ਬਾਨ ਮੇਰੀ, ਇਹਨੂੰ ਕਹ ਆਪਣੀ ਅੰਦਰ ਰੱਖੇ।
ਆ
ਮੈਂ ਇਹਨੂੰ ਕੀ ਕਹਿੰਦੀ
ਚੱਲ ਤੂੰ ਵੀ ਆਪਣੀ ਜ਼ੁਬਾਨ ਅੰਦਰ ਰੱਖੀ ਹੁਣ।
ਆਹ ਮਾਸਾ ਮਗਰ ਹੋ ਕੇ ਬਹਿ, ਇੱਥੇ ਹੀ ਆ
ਆਹ ਚੁੱਪ ਚਾਪ ਬੈਠੇ ਰਹੋ ਦੋਵੇਂ ਭੈਣ ਭਰਾ, ਬਣਦੀ ਤੁਹਾਡੀ
ਆ ਵੇਖ ਲਓ, ਫੇਰ ਮੈਂ
ਜਾਣੀ ਆ।
ਮਾਸਾ ਨਹੀਂ।
ਪਿੱਛੇ ਡਿੱਗ ਜਾਉਣ।
ਆਹ ਅੱਛਾ ਚੰਗਾ, ਉਰੇ ਉਰੇ ਤਾਰ ਕੇ ਆਣਾ ਇਹਨੂੰ ਮੈਂ।
ਉਹਨੇ ਮਗਰ ਡਿੱਗਣਾ ਵਾ ਹੈ, ਬੱਸੇ ਚੜਾ ਕੇ ਫੇਰ ਜਾਈ। ਹੈ ਕੋਈ ਗੱਲ ਕਰਨ ਵਾਲੀ?
ਆ ਇਹਦੇ ਨਾਲ ਚੱਲ ਜਾ ਇੱਥੇ।
ਤੁਸੀਂ ਫਿਰ ਮੈਨੂੰ ਕਹਿੰਦੇ ਇਹਦੇ ਨਾਲ ਚੱਲ ਜਾ।
ਚੱਲ ਕੋਈ ਨਹੀਂ, ਬੱਸੇ ਚੜਾ ਦੀ।
ਹਾਂ ਚੰਗਾ।
ਗੁਰਜਿੰਦਰ, ਸੁਣਦੇ ਨਹੀਂ ਸੁੱਕੇ ਜੇ?
ਹਾਂ ਦੱਸ।
ਉੱਠੋ ਤਾਂ।
ਉਹ ਮੇਰੇ ਕੋਲ ਨਹੀਂ ਉੱਠਿਆ ਜਾਂਦਾ।
ਆਏ ਹਾਏ, ਧਾਰਾਂ ਦਾ ਟਾਈਮ ਹੋ ਗਿਆ ਵਾ ਹੈ, ਤੇ ਕੱਢਣਾ ਨੀ ਘੁੱਟ ਦੁੱਧ?
ਉਹ ਰਹਿਣ ਦੇ, ਕੁਛ ਨਹੀਂ ਹੁੰਦਾ।
ਦੱਸ, ਜਿਹੜਾ ਖਰਚਾ ਪਾਣੀ ਤੁਰਦਾ ਵਾ ਕਿੱਥੋਂ ਕੱਢਣਾ ਫਿਰ ਅਸੀਂ, ਜੇ ਦੁੱਧ ਵੀ ਰਹਿਣ ਤਾਂ। ਤੇ ਆ ਉੱਠੋ, ਆ ਪੱਠੇ ਮਾਸਾ ਕੁਤਰ ਦੋ ਤੇ ਚੱਲ ਮੈਂ ਪਾ ਆਪੇ ਲਊਂਗੀ।
ਮੇਰੇ ਕੋਲ ਨਹੀਂ ਹੁੰਦਾ ਕੁਛ, ਮੇਰਾ ਲੱਕ ਦੁਖਣ ਡਿਆ ਵਾ।
ਹਾਏ ਹਾਏ, ਦੱਸ, ਚੱਲ ਨਹੀਂ ਹੁੰਦਾ ਤਾਂ ਨਾ ਕਰੋ, ਆ ਮਾਸਾ ਟੋਕਾ ਹੀ ਸਟਾਰਟ ਕਰ ਦੋ ਮੈਨੂੰ ਹੈ, ਤੇ ਮੈਂ ਆਪੇ ਕੁਤਰ ਕੇ ਪਾ ਦੂੰਗੀ।
ਰਹਿਣ ਦੇ, ਆਪੇ ਕਰ ਦੂਗਾ ਮੁੰਡਾ ਜਿਹਨੂੰ ਭੂਏ ਚੜਾਇਆ ਨਾ। ਮੇਰੇ ਕੋਲ ਨਹੀਂ ਹੁੰਦਾ ਕੁਛ।
ਤੁਸੀਂ ਤੇ ਨਾ ਪਿਓ ਪੁੱਤਾਂ ਨੇ ਮੈਨੂੰ ਖਾ ਹੀ ਲਿਆ, ਸੱਚੀ ਗੱਲ ਵਾ। ਜਦੋਂ ਹੁੰਦੀ ਗੱਲ ਕੋਈ ਉਦੋਂ ਕਰਦੇ ਜੇ ਤੂੰ ਭੂਏ ਚੜਾਇਆ ਵਾ, ਤੂੰ ਭੂਏ ਚੜਾਇਆ ਵਾ। ਮੈਂ ਉਹਨੂੰ ਕਿਹਾ ਸੀ ਵੀ ਤੂੰ ਜਾ ਤੇ ਜਾ ਕੇ ਫਿਰ, ਤੇ ਜੇ ਮੈਂ ਰੋਕਦੀ ਤੁਸੀਂ ਮੈਨੂੰ ਕਹਿੰਦੇ ਜੇ ਕਿ ਸਿਆਣਾ ਹੋਇਆ, ਦਾੜੀ ਮੂੰਹ ਤੇ ਆਈ, ਉਹਨੂੰ ਨਾ ਇਹਨਾਂ ਕੁਛ ਕਿਹਾ ਕਰ, ਕਿਸੇ ਪਾਸੇ ਨੀ ਲੱਗਣ ਦਿੰਦੇ।
ਜਾ, ਮੇਰਾ ਸਿਰ ਨਾ ਖਾ, ਮੇਰਾ ਅੱਗੇ ਮਰਨ ਡਿਆ ਪੀੜ ਨਾਲ, ਜਾ ਚੱਲ।
ਨਾ ਤੁਸੀਂ ਪੀੜ ਨਾਲ ਮਰਨ ਡਏ ਜੇ, ਤੁਹਾਡਾ ਮੁੰਡਾ ਪਾਟੇ ਵੇਖਣ ਡਿਆ ਵਾ, ਤੇ ਮੈਂ ਕਿੱਥੇ ਸਿਰ ਦੇ ਕੇ ਮਰ ਜਾ? ਮੈਨੂੰ ਦੱਸ ਦੋ, ਮੈਨੂੰ ਕੋਈ ਰਾਹ ਦੱਸੋ ਨਾ। ਤੇ ਆਹ ਡੰਗਰ ਭੁੱਖੇ ਬੱਧੇ ਆ, ਇਹਨਾਂ ਨੂੰ ਕੁਛ ਪਾਉਣਾ ਨਹੀਂ ਹੁਣ? ਧਾਰਾਂ ਕਿੱਥੋਂ ਕੱਢਣੇ ਤੇ ਕਿੱਥੋਂ ਖਰਚਾ ਤੋਰਨਾ ਵਾ? ਹੱਦ ਹੀ ਹੋ ਗਈ ਤੁਹਾਡੇ ਵਾਲੀ ਕਿਤੇ। ਮੈਨੂੰ ਤੁਸੀਂ ਬਹੁਤਾ ਔਖਿਆ ਕੀਤਾ ਦੋਵਾਂ ਜਾਣਿਆਂ ਨੇ। ਹੁਣ ਪੀੜ ਹੁੰਦੀ ਤੇ ਮੰਜੇ ਤੇ ਮੈਂ ਪੀੜ ਹਟਣੀ ਥੋੜੀ ਆ, ਦਵਾਈ ਤੇ ਲਿਆਉਣੀ ਪੈਣੀ ਆ। ਜਾਓ ਜਾ ਕੇ ਦਵਾਈ ਲਿਆਓ ਮਾਸਾ, ਤੇ ਫੇਰ ਹੀ ਹਟੋਗੇ ਤੇ ਠੀਕ ਹੋਗੇ ਤੁਸੀਂ। ਇੱਕ ਤਾਂ ਮੁੰਡੇ ਨੂੰ ਅੱਜ ਆ ਲੈਣ ਦੇ, ਇਹਦੀ ਖਬਰ ਲੈਣੀ ਮੈਂ ਚੰਗੀ ਤਰ੍ਹਾਂ ਹੀ। ਇਹਨੇ ਇੱਕ ਖਾ ਲਿਆ ਮੈਨੂੰ, ਇਹਦਾ ਫੇਰੇ ਤੋਰੇ ਨਹੀਂ ਛੱਡਦਾ ਕਿਤੇ।
ਉਹੀ ਕੁੜੀ ਨਹੀਂ ਆਪਣੇ ਕਾਲਜ ਵਾਲੀ, ਪੁੱਛ ਹੀ ਨਾ ਲਵਾਂ, ਨਾਲ ਲੈ ਹੀ ਜਾਵਾਂ ਭਾਲ ਕੇ, ਕੱਲੀ ਵਿਚਾਰੀ ਤੁਰੀ ਜਾਂਦੀ ਆ। ਆਜੋ ਤੁਹਾਨੂੰ ਛੱਡ ਆਵਾਂ।
ਕੀ ਆਖਿਆ?
ਤੇ ਮੈਂ ਤਾਂ ਕਹਿਣ ਡਿਆ ਤੁਸੀਂ ਇਕੱਲੇ ਤੁਰੇ ਜਾਣ ਡੇ, ਚੱਲ ਛੱਡ ਆਉਣਾ, ਸਮਾਂ ਨਹੀਂ ਚੰਗਾ।
ਬੂਥੀ ਵੇਖੀ ਆਪਣੀ ਛੱਡਣ ਵਾਲੀ?
ਲੈ ਚ ਬੂਥੀ ਵਾਲੀ ਕਿਹੜੀ ਗੱਲ ਹੋ ਗਈ ਆ?
ਪਿਓ ਮੇਰੇ ਦਾ ਪਤਾ ਵਾ ਕੌਣ ਆ?
ਉਹ ਭਰਾ ਜਾਓ, ਤੁਸੀਂ ਤੁਰੇ ਜਾਓ।
ਪਤਾ ਲੱਗ ਗਿਆ ਨਾ, ਟੋਟੇ ਕਰ ਦੇਣੇ ਤੇਰੇ ਵਰਗੇ ਦੇ।
ਲੈ ਇੰਨੀ ਗੱਲ 'ਚ ਟੋਟੇ, ਹੱਦ ਹੋ ਗਈ ਯਾਰ, ਭਲਵਾਨ ਸੀ ਦਾ ਕੋਈ ਸਮਾਂ ਹੀ ਨਹੀਂ ਰਹਿ ਗਿਆ। ਡੰਗਰ ਵੀ ਉਦਾਂ ਹੀ ਬੱਝੇ ਆ, ਪੱਠੇ ਵੱਢਣ ਵਾਲੇ ਆ, ਬਾਪੂ ਲੱਗਦਾ ਘਰ ਨਹੀਂ ਕਿਤੇ ਗਿਆ ਵਾ। ਆ ਵੇਖੀ। ਸਤਿ ਸ੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਕੀ ਹੋਇਆ ਵਾ?
ਨਾ ਆ ਗਿਆ ਨਾ ਆਪਣੀ ਔਕਾਤ ਤੇ, ਹੈ ਤੁਰਿਆ ਨਾ ਹੁਣ ਦਿੱਤਾ ਨਾ ਤੈਨੂੰ।
ਤੁਸੀਂ ਨਾ ਕਿਤੇ ਸਿੱਧੇ ਮੂੰਹ ਪਿਓ ਮੈਨੂੰ।
ਮੈਂ ਮੁੰਡੇ ਤੇਰੇ ਯਾਰ ਦੋਸਤ ਨੇ ਮੋਟਰਸਾਈਕਲ ਤੇ ਰੱਖ ਲਾ 4 ਦਿਨ,
ਉਹਨੇ ਤੇ ਵਿਚਾਰੇ ਨੇ ਰਾਤ ਕਢਾਤੀ, ਚੱਲ ਦੇਤਾ ਮੈਨੂੰ, ਹੁਣ ਮੁੜ ਕੇ ਆਉਣਾ ਹੈ ਅਗਲੇ ਦਾ।
ਮੋੜ ਕੇ ਆਉਣਾ ਸੀ ਤੇ ਫਿਰ ਬੰਦਾ ਪਹਿਲਾਂ ਹੀ ਉੱਥੇ ਕਰੇ ਜਿੱਥੇ ਕਿ ਹੈਗਾ ਵਾ।
ਜੇ ਮਾਤਾ ਜੇ ਕਿਤੇ ਮੈਂ ਵੀ ਕਿਤੇ ਦਿਹਾੜੀ ਚਲਾ ਹੀ ਲਿਆ ਵਾ ਤੇ ਕੀ ਹੋ ਗਿਆ ਵਾ?
ਹੈ ਆਪਣੀ ਚੀਜ਼ ਆਪਣੀ ਹੁੰਦੀ ਆ ਪੁੱਤ, ਬਗਾਨੀ ਬਗਾਨੀ ਹੁੰਦੀ ਆ।
ਆਪਣਾ ਹੁਣ ਮੈਂ ਸਾਈਕਲ ਲੈ ਕੇ ਫਿਰਾਂ, ਕੀ ਕਰਾਂ ਫਿਰ?
ਚੱਲ ਹੁਣ ਗੱਲ ਸੁਣ ਮੇਰੀ, ਪਿਓ ਤੇਰਾ ਬੜਾ ਔਖਾ ਈ ਉਹ ਤੇਰੇ ਤੇ ਹੈਂ, ਤੇ ਬੰਦੇ ਦਾ ਪੁੱਤ ਬਣ ਕੇ ਨਾ ਤੇ ਦਵਾ ਦਾ ਪੱਠੇ ਕੁਤਰ ਕੇ ਡੰਗਰਾਂ ਗਾੜੀ ਸੁੱਟ ਦੇ, ਭੁੱਖੇ ਬੱਝੇ ਆ।
ਹੂੰ ਹੂੰ। ਕੁੱਤਰਨਾ ਕੇ ਤੇ ਵੱਢਣ ਵਾਲੇ ਆ।
ਤੇ ਵੱਢ ਜਾ ਕੇ, ਉਹ ਪੀੜ ਨਾਲ ਤੜਫਣ ਡਿਆ ਵਾ।
ਕਿੱਥੇ ਗਏ ਸਵੇਰ ਦੇ? ਕੀ ਹੋਇਆ ਵਾ?
ਵੇ ਲੱਕ ਦੁਖਣ ਡਿਆ ਉਹਦਾ ਵਿਚਾਰੇ ਦਾ ਕਿਤੇ, ਉਹ ਤੇ ਕਿਤੇ ਮੰਜੇ ਤੋਂ ਨੀ ਉੱਠਿਆ।
ਦਵਾਈ ਦੂਈ ਕਿੱਦਾਂ?
ਹੁਣ ਮੈਂ ਘੱਲਿਆ ਵਾ, ਮੈਂ ਕਿਹਾ ਦਵਾਈ ਲੈ ਕੇ ਆਓ ਜਾ ਕੇ, ਤੇ ਉਹ ਹੁਣ ਵਿਚਾਰਾ ਗਿਆ ਹੀ ਪਤਾ ਨੀ ਕਿਹਦੇ ਮਗਰ ਬਹਿ ਕੇ।
ਹਾਂ। ਅੱਛਾ। ਉਹ ਮੈਂ ਵੀ ਉਹੀ ਗੱਲ ਸੋਚਣ ਡਿਆ ਵੀ ਪੱਠਿਆਂ ਤੋਂ ਬਾਪੂ ਇਹੋ ਦਾ ਰਹਿੰਦਾ ਨਹੀਂ।
ਉਹੀ ਗੱਲ ਨਾ ਵੀ ਸਵੇਰ ਦਾ ਤੇਰੇ ਬਾਰੇ ਪੁੱਛੀ ਜਾਂਦੇ ਸੀ, ਟਾਈਮ ਕਿੰਨਾ ਹੋ ਗਿਆ ਸੀਗਾ, ਤੇ ਤੇਰੇ ਵੀ ਦਿਵਾਲੇ ਹੋਏ ਸੀਗੇ, ਆਂਦੇ ਤੂੰ ਰੈ ਵੱਗਾ ਕੀਤੀਆਂ, ਮੁੰਡੇ ਦੇ ਹੱਥਾਂ ਚੋਂ ਕੱਢਿਆ ਵਾ।
ਹਾਂ। ਅੱਛਾ। ਉਹ ਚੱਲ ਕੋਈ ਨਹੀਂ, ਮੈਂ ਆਉਣ ਤੱਕ ਸਾਰਾ ਕੰਮ ਕਰ ਦਿੰਦਾ ਵਾ।
ਐਦਾਂ ਕਰ, ਆਹ ਕੱਪੜੇ ਲਾਹ ਲਾ ਪਹਿਲਾਂ, ਆ ਚਿੱਟੀ ਬੁਸਟ ਪਾ ਕੇ ਨਾ ਤੁਰ ਪਈ ਪੱਠੇ ਵੱਢਣ।
ਉਹ ਚੱਲ ਮਾਤਾ, ਤੂੰ ਐਵੇਂ ਨਾ ਪੈਂਦੀ ਰਿਹਾ ਕਰ ਮੈਨੂੰ।
ਆ ਨਹੀਂ, ਮੈਂ ਨਹੀਂ ਪੈਂਦੀ।
ਬੰਦਾ ਕੋ ਪੁੱਛੇ ਵੀ ਕਿੱਦਾਂ ਕਿੱਦਾਂ ਹੈ ਹੈਂ।
ਆ ਚੱਲ ਪੱਠੇ ਪੁੱਠੇ ਪਾ ਲਾ ਪਹਿਲਾਂ, ਫਿਰ ਬਹਿ ਕੇ ਗੱਲਾਂ ਬਾਤਾਂ ਕਰਾਂਗੇ।
ਆਓ ਜਾ। ਚੰਗਾ।
ਆਹੋ, ਹਾਂ ਲਾਹ ਲਾ ਕੱਪੜੇ ਪਹਿਲਾਂ ਚਿੱਟੇ, ਆਹ ਦਾਗ ਪੈ ਗਏ ਤੇ ਫਿਰ ਮੇਰੇ ਕੋਲ ਰਗੜ ਰਗੜ ਲੱਥਣੇ।
ਲਾ ਲੈਨਾ ਵਾ।
ਚੱਲ ਚੰਗਾ ਹੋ ਗਿਆ ਆ ਗਿਆ ਵਾ, ਨਹੀਂ ਤੇਰੇ ਪਿਓ ਨੇ ਫੇਰ ਆ ਕੇ ਮੇਰੇ ਗਲ ਪੈਣਾ ਸੀਗਾ। ਚੱਲ ਹੁਣ ਦਵਾ ਦਵ ਵੱਢ ਲਾ ਪੱਠੇ, ਹੁਣ ਅੰਦਰ ਨਾ ਵੜ ਕੇ ਬਹਿ ਰਹੀ ਫੋਨ ਤੇ। ਨਿਕਲ ਆ ਵੇ, ਪੱਠੇ ਵੱਢ ਕੇ ਲਿਆ, ਚਾਹ ਬਣਾ ਦਿੰਨੀ ਆ।
ਮਾਤਾ, ਚਾਹ ਬਣਾ ਵਧੀਆ ਜੀ ਕਰਕੇ। ਉੱਥੇ ਹੀ ਲਿਆਈ ਪੈਲੀ 'ਚ।
ਆਹੋ, ਤੂੰ ਉੱਥੇ 2 ਘੰਟੇ ਲਾਉਣੇ ਨਾ, ਪੈਲੀ ਚ ਲਿਆਵਾ ਤੇਰੇ ਲਈ ਮੈਂ ਚਾਹ। ਬੰਦਿਆਂ ਵਾਂਗ ਛੇਤੀ ਘਰ ਆ ਜਾ ਤੇ ਮੈਂ ਚਾਹ ਲੱਗੀ ਬਣਾਉਣ।
ਆਇਆ ਵੱਡਾ ਮੈਨੂੰ ਛੱਡਣ ਵਾਲਾ। ਹਾਏ, ਜੇ ਮੇਰੀ ਮਾਂ ਨੂੰ ਪਤਾ ਲੱਗ ਗਿਆ ਨਾ ਤੇ ਮੈਨੂੰ ਉਦਾਂ ਨੀ ਛੱਡਣਾ ਹੈਗਾ। ਉਹ ਤੇ ਉਦਾਂ ਨੀ ਮੈਨੂੰ ਛੱਡਦੀ ਹੈਗੀ, ਤੇ ਏਦਾਂ ਜੇ ਪਤਾ ਲੱਗ ਗਿਆ ਕਿਤੇ ਘਰ ਤੇ ਮੇਰੀ ਤੇ ਜਾਨ ਕੱਢ ਲੈਣੀ ਮੰਮੀ ਨੇ।
ਨੀ ਤੂੰ ਕੀ ਬੜਬੜ ਕਰਨ ਡਈ ਆ?
ਕੁਛ ਨੀ ਮੰਮੀ।
ਕੋ ਬੋਲਣ ਤੇ ਡਈ ਸੀ ਤੂੰ।
ਕੁਛ ਮੈਂ ਕੀ ਬੋਲਣਾ, ਮੈਂ ਤਾਂ ਉਦਾਂ ਲੱਗੀ ਸੀ।
ਤੇ ਅੱਜ ਤੂੰ ਲੇਟ ਨਹੀਂ ਹੋ ਗਈ?
ਤੇ ਤੁਰ ਕੇ ਆਉਣਾ ਹੁੰਦਾ, ਅੱਗੋਂ ਤੁਸੀਂ ਲੈਣ ਭੇਜਿਆ ਕਿਸੇ ਨੂੰ।
ਤੇ ਐਡਾ ਹਾਰਾ ਫੋਨ ਲੈ ਕੇ ਜਾਂਦੀ, ਤੂੰ ਫੋਨ ਹੀ ਕਰ ਦਿੰਦੀ ਆਪਣੇ ਭਰਾ ਨੂੰ ਆਪੇ ਲੈ ਆਉਂਦਾ।
ਮੇਰੇ ਫੋਨ 'ਚ ਪੈਸੇ ਹੈ ਨਹੀਂ ਸੀ।
ਪੈਸੇ ਹੈ ਨਹੀਂ ਨੇ, ਐਵੇਂ ਚੁੱਕੀ ਫਿਰਨੀ ਆ ਫਿਰ।
ਮੈਨੂੰ ਕੀ ਪਤਾ ਅੱਜ ਹੀ ਮੁੱਕੇ ਆ।
ਉੱਚੀ ਮੁੱਕੀ ਆ। ਧਿਆਨ ਨਾਲ ਜਾਇਆ ਕਰ ਚੰਗਾ, ਸਮਾਂ ਨੀਗਾ ਠੀਕ।
ਹਾਏ ਮੰਮੀ, ਕੀ ਮੈਂ ਧਿਆਨ ਨਾਲ ਹੀ ਜਾਣੀ, ਪਾਣੀ ਪੂਣੀ ਤੇ ਦੇ ਦੋ ਕਿਤੇ ਆਉਂਦੇ ਪੈ ਜਾਂਦੇ ਆ।
ਚੱਲ ਆ ਦਵਾ ਤੈਨੂੰ ਪਾਣੀ।
ਵੇਖਣ ਨੂੰ ਕਿੱਡੀ ਭਲੀ ਮਾਨਸ ਲੱਗਦੀ ਸੀ ਹੈਂ। ਅੱਜ ਮੈਂ ਜਾਣ ਵੱਲੋਂ ਕੀ ਪੁੱਛ ਲੈ ਕੋਈ ਕਿੱਦਾਂ ਗਾੜੀਆਂ। ਮੈਂ ਦੱਸ, ਮੈਂ ਪਿਓ ਮੇਰਾ ਟਕੜੇ ਕਰ ਦੂ। ਹੈ ਕਿਤੇ ਏਡੇ ਕਿਤੇ ਬਦਮਾਸ਼ ਦੇ ਮਾਂ ਪਿਓ ਹੈ। ਉਹ ਤਾਂ ਇਹ ਗੱਲ ਆ ਹੈ ਚੰਗੀ ਆ, ਹੈਗੀ ਉਹ ਵੀ ਆਪਣੇ ਥਾਂ ਠੀਕ ਵਾ। ਵੀ
ਨਾ ਕੀ ਗੱਲਾਂ ਕਰੀ ਜਾਂਦਾ ਹੈ? ਜੇ ਆ ਗਿਆ ਟਾਈਮ ਨਾ, ਪੱਠੇ ਪੈ ਗਏ ਆ ਤੇ ਹੁਣ ਧਾਰ ਨਹੀਂ ਕਢਾਉਣੀ?
ਮਾਤਾ ਕੀ ਯਾਰ, ਤੂੰ ਮੇਰਾ ਖੂਨ ਹੀ ਨਿਚੋੜਨ ਤੇ ਹੋਈ ਆ।
ਹਾਏ ਹਾਏ, ਇੱਕ ਤੇ ਮੈਂ ਤੇਰਾ ਖੂਨ ਨਿਚੋੜਦੇ, ਇੱਕ ਤੇਰੇ ਪਿਓ ਨਾਲ ਨਿਚੋੜਦੇ ਹੋਈ ਆ ਹੈ।
ਹੂੰ।
ਜੇ ਉਹਨੂੰ ਕਹਿੰਦੀ ਉਹ ਗਲ ਪੈਂਦਾ, ਜੇ ਤੈਨੂੰ ਕਹਿੰਦੀ ਤੈਨੂੰ ਬੁਰੀ ਲੱਗਣੀ ਆ। ਤੇ ਦੱਸੋ ਆਹ ਡੰਗਰ ਜਿਹੜਾ ਹੈਗਾ ਨੱਥਾ ਖੋਲ ਦੋ।
ਪਿਓ ਕਿੱਥੇ ਘਲਾਤਾ ਦਵਾਈ ਲੈਣ?
ਦੂਰ ਨੇੜੇ ਗਿਆ ਹੋਊ ਕਿਤੇ। ਹੁਣ ਅਗਲਾ ਕੀ ਪਤਾ ਲੱਕ ਮਲਾਉਣ ਨਹੀਂ ਡੈ ਪਿਆ, ਕੀ ਡੈ ਪਿਆ ਕਰਨ ਹੁਣ।
ਮਲਾਉਣ ਤੱਕ ਦੀ ਨੌਬਤ ਆ ਗਈ ਆ।
ਵੇ ਉਹ ਤੋਂ ਉੱਠਿਆ ਨਹੀਂ ਜਾਣ ਡਿਆ। ਚੱਲ ਉੱਠ, ਧਾਰ ਕਢਾ ਮੇਰੇ ਨਾਲ, ਕੱਲਾ ਹੀ ਸ਼ੈਤਾਨੀਆਂ ਗੱਲਾਂ ਕਰੀ ਜਾਨਾ।
ਉਹ ਕੀ ਆ ਯਾਰ ਮਾਤਾ, ਉਹੀ ਤੇਰੀ ਗੱਲ।
ਹਾਂ, ਕੀ ਸੁਪਨੇ ਵੇਖਣ ਡਿਆ ਸੀਗਾ ਜਿਹੜੇ ਤੇਰੇ ਟੁੱਟ ਗਏ ਆ?
ਉਹ ਕੁਛ ਨਹੀਂ, ਚੱਲ ਚੱਲ ਚਲੀਏ। ਹੂੰ, ਸੁਪਨੇ ਕਿਹੜੇ ਆ ਮੈਂ ਵੇਖ ਲਏ।
ਵੇ ਤੂੰ ਮੈਨੂੰ ਨਾ ਅੱਜਕੱਲ ਉੱਡਿਆ ਉੱਡਿਆ ਜਿਹਾ ਲੱਗਦਾ ਵਾ।
ਸੁਪਨੇ ਬੜਾ ਵੇਖਣ ਦਿਆ ਕਰੋ ਮੈਨੂੰ ਹੁਣ।
ਨਾ ਵੇਖ, ਆ ਕੰਮ ਧੰਦੇ ਕਰਕੇ ਨਾ ਲੰਮੇ ਪੈ ਕੇ ਆਰਾਮ ਨਾਲ ਵੇਖਿਆ ਕਰ, ਆ ਕੰਮ ਹੀ ਵੇਖਿਆ ਕਰ।
ਉਹ ਚੱਲ ਮਾਤਾ, ਫੜ ਬਾਲਟੀ, ਐਵੇਂ ਤੂੰ ਮਗਰ ਹੀ ਪੈ ਜਾਂਦੀ ਆ।
ਹਾਂ ਫੜ, ਤੇਰੇ ਵਾਲੀ ਹੱਦ ਹੀ ਹੋਈ ਕਿਤੇ। ਪਤਾ ਨਹੀਂ ਕੀ ਸੋਚਦਾ ਰਹਿੰਦਾ, ਕੀ ਗੱਲਾਂ ਕਰਦਾ ਰਹਿੰਦਾ ਸਾਰੀ ਦਿਹਾੜੀ। ਕੰਮ ਧੰਦੇ ਦਾ ਪਤਾ ਹੀ ਕੱਖ ਨਹੀਂ ਆ ਵੀ ਕੰਮ ਵੀ ਕਰਨਾ ਵਾ, ਧੱਕੇ ਨਾਲ ਹੀ ਠਾਲਣਾ ਪੈਂਦਾ ਵਾ। ਦੱਸ, ਜਵਾਨ ਮੁੰਡਾ ਹੋਏ ਤੇ ਬੱਚੇ ਆਪੇ ਭੱਜੇ ਫਿਰਦੇ ਕੰਮ ਕਰਦੇ, ਤੈਨੂੰ ਹਰੇ ਕੀ ਹੋਇਆ ਵਾ ਕਿਤੇ? ਵੇ ਆਹ ਕੱਟੀ ਖੋਲ ਲਾ।
ਇਹ ਵੀ ਨਹੀਂ ਪਤਾ ਵੀ ਕੱਟੀ ਕਿਹੜੀ ਕਿਹੜੇ ਡੰਗਰ ਦੀ ਆ।
ਮਾਤਾ, ਹੁਣ ਗਵਾਂਢੀ ਦੱਸਣਾ ਰੌਲਾ ਪਾ ਪਾ ਕੇ।
ਹਾਏ, ਮੈਨੂੰ ਤੇ ਡਰ ਹੀ ਲੱਗੀ ਜਾਣ ਡਿਆ ਵਾ, ਮੈਨੂੰ ਤਾਂ ਗੱਲ ਭੁੱਲਣ ਹੀ ਨਹੀਂ ਡਈ ਹੈਗੀ। ਜੇ ਕਿਤੇ ਮੈਨੂੰ ਸੈਰਸ ਜਾਂ ਕੋਈ ਹੋਰ ਵੇਖ ਲੈਂਦਾ ਤੇ ਮੇਰਾ ਕੀ ਬਣਨਾ ਸੀ। ਹਾਏ, ਮੈਂ ਕੀ ਕਰਾਂ ਹੁਣ? ਇੱਦਾਂ ਕਰਦੀ ਆ, ਅੰਮ੍ਰਿਤ ਨੂੰ ਫੋਨ ਕਰਕੇ ਗੱਲ ਕਰਦੀ ਆ ਉਹਦੇ ਨਾਲ। ਹੈਲੋ, ਹੈਲੋ ਅੰਮ੍ਰਿਤ, ਕੀ ਹਾਲ ਆ? ਬਸ ਵਧੀਆ, ਹੋਰ ਕੀ ਕਰਦੀ ਪਈ? ਠੀਕ ਆ, ਠੀਕ ਆ। ਘਰੇ ਕਿੱਦਾਂ ਸਾਰੇ? ਨਹੀਂ ਨਹੀਂ, ਮੈਂ ਕਿੱਥੋਂ ਪੜ੍ਹਿਆ ਵਾ ਯਾਰ, ਮੈਂ ਤੇਰੇ ਨਾਲ ਗੱਲ ਕਰਨੀ, ਮੈਨੂੰ ਤੇ ਡਰ ਹੀ ਲੱਗੀ ਜਾਣ ਡਿਆ ਵਾ। ਯਾਰ, ਜਦੋਂ ਮੈਂ ਰਾਹ 'ਚ ਆਉਣ ਡਈ ਬੱਸ ਤੋਂ ਉਤਰ ਕੇ, ਉਹ ਜਿਹੜਾ ਸਾਡੇ ਕਾਲਜ ਪੜ੍ਹਦਾ ਸਨੀ, ਸਨੀ, ਹਾਂ, ਉਹ ਤੈਨੂੰ ਪਤਾ ਰਾਹ 'ਚ ਮੈਨੂੰ ਮਿਲਿਆ ਸੀ। ਮੈਨੂੰ ਕਹਿੰਦਾ ਆਜੋ ਤੁਹਾਨੂੰ ਘਰ ਛੱਡ ਆਈਏ। ਹਾਂ। ਯਾਰ, ਚੰਗੇ ਨੂੰ ਮੈਂ ਕੀ ਕਰਨਾ ਵਾ, ਤੈਨੂੰ ਪਤਾ ਨਾ ਮੇਰੇ ਡੈਡੀ ਕਿੱਦਾਂ ਦੇ ਆ, ਸੈਰਸ ਦਾ ਸੁਭਾਅ ਵੀ ਤੈਨੂੰ ਪਤਾ ਹੀ ਆ ਕਿੱਦਾਂ ਦਾ ਆ। ਮੰਮੀ ਮੇਰੀ ਤਾਂ ਅੱਗੇ ਮੈਨੂੰ ਰੋਜ਼ ਗੁੱਸੇ ਹੁੰਦੀ ਰਹਿੰਦੇ ਆ। ਯਾਰ, ਮਰਦੀਆਂ ਰਹਿਣ, ਮੈਂ ਕੀ ਕਰਾਂ ਯਾਰ, ਤੈਨੂੰ ਪਤਾ ਵਾ ਨਾ ਮੇਰੇ ਘਰ ਦੇ ਕਿੱਦਾਂ ਦੇ ਆ। ਨਾਲੇ ਮੈਂ ਨਹੀਂ ਇਹੋ ਜਿਹੇ ਚੱਕਰਾਂ 'ਚ ਪੈਣਾ ਹੈਗਾ। ਤੈਨੂੰ ਪਤਾ ਮੇਰੇ ਪਿਓ ਦੀ ਇੱਜ਼ਤ ਕਿੰਨੀ ਸਾਰੇ ਪਿੰਡ 'ਚ। ਯਾਰ, ਪਰ ਉਹਦੀ ਹਿੰਮਤ ਕਿੱਦਾਂ ਹੋਈ ਮੈਨੂੰ ਇੰਨੀ ਗੱਲ ਕਹਿਣ ਦੀ ਵੀ ਤੁਹਾਨੂੰ ਘਰ ਛੱਡ ਆਈਏ? ਮੇਰੇ ਘਰ ਦੇ ਨਹੀਂ ਹੈਗੇ ਮੈਨੂੰ ਖੜਨ ਵਾਸਤੇ? ਪਰ ਗਾਲ ਨਹੀਂ ਕੱਢੀ, ਤੂੰ ਸੋਚ ਜੇ ਮੈਨੂੰ ਕੋਈ ਵੇਖ ਲੈਂਦਾ ਜਾਂ ਸੈਰਸ ਵੇਖ ਲੈਂਦਾ ਜਾਂ ਡੈਡੀ ਵੇਖ ਲੈਂਦੇ ਤੇ ਫਿਰ ਮੇਰਾ ਕੀ ਬਣਦਾ? ਅਗਲਿਆਂ ਨੇ ਤੇ ਮੈਨੂੰ ਹੀ ਕੁੱਟਣਾ ਸੀ ਨਾ ਘਰ ਆਣ ਕੇ। ਯਾਰ, ਮੈਨੂੰ ਬੜਾ ਡਰ ਲੱਗਣ ਡਿਆ, ਉਹ ਕੋਈ ਗੱਲ ਨਾ ਕਰਦੇ ਉਹਨਾਂ ਨੇ। ਇੰਨਾ ਸ਼ੁਕਰ ਹੀ ਹਜੇ ਉੱਥੇ ਕੋਈ ਲੰਘਣ ਵੀ ਨਹੀਂ ਡਿਆ ਸੜਕ ਤੇ। ਯਾਰ, ਚੰਗੇ ਨੂੰ ਮੈਂ ਕੀ ਕਰਨਾ, ਚੰਗਾ ਉਹ ਆਪਣੇ ਘਰ ਹੋਊਗਾ। ਯਾਰ ਯਾਰ, ਮੈਨੂੰ ਨਹੀਂ ਪਤਾ, ਮੈਂ ਨਹੀਂ ਇਹੋ ਜਿਹੇ ਚੱਕਰਾਂ 'ਚ ਪੈਣਾ ਚਾਹੁੰਦੀ ਹੈਗੀ। ਚੰਗੇ ਘਰ ਦਾ ਉਹ ਤੇ ਮੈਂ ਕੀ ਕਰਾਂ ਯਾਰ? ਪਰ ਮੈਂ ਨਹੀਂ ਕਦੀ ਉਹਨੂੰ ਵੇਖਿਆ ਵੂਖਿਆ ਹੈਗਾ, ਪਤਾ ਨਹੀਂ ਮੈਨੂੰ ਅੱਜ ਕਿੱਥੋਂ ਮਿਲ ਗਿਆ। ਆਹ। ਯਾਰ, ਮੈਨੂੰ ਹੁਣ ਡਰ ਲੱਗਣ ਡਿਆ ਵਾ। ਉਹ ਤੇ ਮੈਨੂੰ ਪਤਾ ਵਾ। ਚੱਲ ਚੱਲ ਠੀਕ ਆ, ਸਵੇਰੇ ਮਿਲਦੇ ਆ ਫਿਰ। ਹਾਂ, ਚੱਲ ਚੰਗਾ ਫਿਰ। ਹਾਂ, ਨਹੀਂ ਇਹ ਤੇ ਹੈਗਾ ਵਾ। ਚੱਲ ਠੀਕ ਆ ਫਿਰ, ਚੰਗਾ। ਨਹੀਂ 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 ਨਹੀਂ, ਚੱਲ ਤੇਰੇ ਨਾਲ ਗੱਲ ਕਰਕੇ ਮੈਨੂੰ ਥੋੜਾ ਹੌਸਲਾ ਜਿਹਾ ਹੋ ਗਿਆ, ਨਹੀਂ ਤਾਂ ਮੇਰਾ ਮਨ ਉਦੋਂ ਦਾ ਡਰੀ ਜਾਣ ਡਿਆ ਸੀ।
ਚੱਲ ਠੀਕ ਆ, ਚੰਗਾ। ਚੱਲ ਗੱਲ ਕੀਤੀ ਤੇ ਥੋੜਾ ਮੇਰੇ ਮਨ ਨੂੰ ਹੌਸਲਾ ਹੋਇਆ ਈ, ਤੇ ਮੈਨੂੰ ਇੰਨਾ ਡਰ ਲੱਗਣ ਡਿਆ ਸੀ ਨਾ।
ਦਲਜੀਤ।
ਹਾਂਜੀ ਮੰਮੀ।
ਕਿਹਦੇ ਨਾਲ ਗੱਲ ਕਰਨ ਡਈ ਸੀ?
ਮੰਮੀ, ਮੈਂ ਆਪਣੀ ਸਹੇਲੀ ਨਾਲ ਗੱਲ ਕਰਨ ਡਈ।
ਤੇ ਕਿਹੜੀਆਂ ਗੱਲਾਂ ਕਰਨ ਡਈ ਸੀ ਸਹੇਲੀ ਨਾਲ? ਡਰ ਨਹੀਂ ਲੱਗਦਾ, ਡਰ ਨਹੀਂ ਲੱਗਦਾ।
ਹਾਏ ਮੰਮੀ, ਮੈਂ ਤੇ ਉਦਾਂ ਹੀ ਗੱਲ ਕਰਨ ਡਈ, ਮੈਂ ਉਹਦੇ ਕੋਲ ਕੰਮ ਪੁੱਛਣ ਡਈ ਸੀ ਕੋਈ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਜੇ ਕੋਈ ਗੱਲ ਤੇਰੀ ਹੋ ਗਈ ਨਾ ਤੇ ਤੈਨੂੰ ਜਿੰਦੀ ਨੂੰ ਮਾਰ ਦੂੰਗੀ ਮੈਂ।
ਹਾਏ ਮੰਮੀ, ਮੇਰੀ ਕਿਹੜੀ ਗੱਲ ਹੋ ਗਈ? ਮੈਂ ਉਦਾਂ ਹੀ ਗੱਲ ਕਰਨ ਡਈ, ਮੈਂ ਗੱਲ ਵੀ ਨਹੀਂ ਕਰ ਸਕਦੀ ਹੁਣ?
ਤੇਰੇ ਗੱਲ ਕਰਨ ਦਾ ਤਰੀਕਾ ਮੈਨੂੰ ਪਤਾ ਲੱਗਣ ਡਿਆ ਸੀ ਪੂਰਾ। ਤੇਰਾ ਕੀ ਇਰਾਦਾ ਵਾ? ਕੰਮ ਭਾਵੇਂ ਮੈਂ ਜਿੱਥੇ ਮਰਜ਼ੀ ਕਰਦੀ ਆ ਨਾ, ਨਜ਼ਰ ਮੇਰੀ ਤੇਰੇ ਤੇ ਰਹਿੰਦੀ ਸਾਰਾ ਦਿਨ।
ਮੈਂ ਕੀਤਾ ਕੀ ਮੰਮੀ ਹੁਣ? ਕੀ ਸੁਣਿਆ ਤੁਸੀਂ?
ਇੱਕ ਗੱਲ ਦੱਸਾਂ, ਤੇਰਾ ਪਿਓ ਨਾ ਤੈਨੂੰ ਜਾਨ ਤੋਂ ਵੱਧ ਪਿਆਰ ਕਰਦਾ ਵਾ।
ਮੈਨੂੰ ਪਤਾ ਵਾ ਮੰਮੀ।
ਤੇ ਜੇ ਕਿਤੇ ਉਹਨੂੰ ਪਤਾ ਲੱਗ ਗਿਆ ਨਾ ਵੀ ਤੂੰ ਕੋਈ ਗਲਤੀ ਕੀਤੀ ਆ, ਉਹਨੇ ਜਿੰਦੀ ਨੂੰ ਤੈਨੂੰ ਨੀਂਹ 'ਚ ਚਿਣ ਦੇਣਾ ਈ ਓ।
ਮੰਮੀ, ਮੈਂ ਕਿਹੜੀ ਗਲਤੀ ਕੀਤੀ? ਮੈਂ ਤੇ ਗੱਲ ਹੀ ਕਰਨ ਡਈ ਆਪਣੀ ਸਹੇਲੀ ਨਾਲ।
ਪਰ ਮੈਨੂੰ ਤੇਰੇ ਤੇ ਸ਼ੱਕ ਪੂਰਾ ਵਾ ਵੀ ਗੱਲ ਕੋਈ ਨਾ ਕੋਈ ਹੈਗੀ ਆ ਜ਼ਰੂਰ ਜਿਹੜੀ ਲੁਕਾਉਣ ਡਈ ਆ ਮੇਰੇ ਤੋਂ। ਮੇਰੀ ਗੱਲ ਸੁਣ, ਕਈ ਗੱਲਾਂ ਹੋ ਜਾਂਦੀਆਂ ਜਦੋਂ ਬਾਹਰ ਅੰਦਰ ਜਾਈਏ, ਜੇ ਕੋਈ ਗੱਲਬਾਤ ਹੈ ਨਾ ਮਾੜੀ ਮੋਟੀ ਤੇ ਮੈਨੂੰ ਦੱਸ ਦੇ।
ਮੰਮੀ, ਮੈਂ ਨਾ ਰਾਹ 'ਚ ਆਉਣ ਡਈ ਸੀਗੀ, ਪਤਾ ਨਹੀਂ ਸਾਡੇ ਕਾਲਜ ਕੋਈ ਮੁੰਡਾ ਪੜ੍ਹਦਾ ਸੀ ਤੇ ਮੈਨੂੰ ਕਹਿੰਦਾ ਆਜੋ ਤੁਹਾਨੂੰ ਘਰ ਛੱਡ ਦਈਏ।
ਅੱਛਾ, ਫੇਰ ਤੂੰ ਕੀ ਆਖਿਆ?
ਮੈਂ ਕਿਹਾ ਬੂਥੀ ਵੇਖੀ ਆਪਣੀ ਤੇ ਘਰ ਛੱਡਣ ਵਾਲੀ। ਫਿਰ ਮੈਂ ਕਿਹਾ ਮੇਰੇ ਪਿਓ ਦਾ ਪਤਾ ਹੀ ਤੈਨੂੰ ਵੱਢ ਦੇਣੀ ਉਹਨੇ ਜੇ ਉਹਨੂੰ ਪਤਾ ਲੱਗ ਗਿਆ ਤੇ।
ਚੱਲ ਕੋਈ ਨਹੀਂ, ਇਦਾਂ ਹੀ ਕਿਹਾ, ਹੋਰ ਤਾਂ ਨਹੀਂ ਕੁਛ ਕਿਹਾ?
ਨਹੀਂ, ਮੈਂ ਨਹੀਂ ਮੰਮੀ ਹੋਰ ਕੁਛ ਕਿਹਾ, ਮੈਨੂੰ ਉਦੋਂ ਦਾ ਡਰ ਹੀ ਲੱਗੀ ਜਾਣ ਡਿਆ ਸੀ।
ਚੱਲ ਡਰਨ ਦੀ ਕੋਈ ਲੋੜ ਨੀ ਗੀ।
ਪਰ ਤੁਸੀਂ ਹੁਣ ਡੈਡੀ ਨੂੰ ਨਾ ਦੱਸਿਓ, ਨਾ ਸੈਰਸ ਨੂੰ ਦੱਸਿਓ।
ਦੱਸਦੀ ਤੇ ਨਹੀਂ ਮੈਂ ਕਿਸੇ ਨੂੰ, ਪਰ ਜਦੋਂ ਤੈਨੂੰ ਮੈਂ ਕਹਿੰਦੀ ਹੁੰਨੀ ਵੀ ਉੱਥੋਂ ਫੋਨ ਕਰਿਆ ਕਰ, ਆਪਣੇ ਪਿਓ ਨੂੰ ਕਰਦਿਆ ਕਰ ਜਾਂ ਆਪਣੇ ਭਰਾ ਨੂੰ ਕਰਦਿਆ ਕਰ।
ਮੰਮੀ, ਮੇਰੇ ਫੋਨ 'ਚ ਨਹੀਂ ਪੈਸੇ ਹੈਗੇ।
ਕਰਦੀ ਤੂੰ ਆਪਣੀਆਂ ਮਰਜ਼ੀਆਂ ਵਾ ਨਾ, ਤੇ ਮੁੜ ਕੇ ਮੂੰਹ ਵੇਖਦਾ ਹੁਣ।
ਚਲੋ ਮੈਂ ਅੱਗੇ ਤੋਂ ਨਹੀਂ ਏਦਾਂ ਕਰਦੀ।
ਮੇਰੀ ਗੱਲ ਸੁਣ ਪੁੱਤ, ਸਮਾਂ ਨੀਗਾ ਚੰਗਾ।
ਮੈਨੂੰ ਪਤਾ ਵਾ ਮੰਮੀ।
ਲੋਕੀ ਬੜੇ ਅੰਤਰੇ ਆ ਪੁੱਤ, ਲੋਕੀ ਤੇ ਝੱਟ ਊਜ਼ ਲਾ ਦਿੰਦੇ ਆ। ਹੁਣ ਮੁੰਡਾ ਤੇਰੇ ਲਾਗੇ ਆ ਕੇ ਖਲੋਤਾ, ਭਾਵੇਂ ਤੇਰੀ ਕੋਈ ਗਲਤੀ ਹੈਗੀ ਤੇ ਭਾਵੇਂ ਹੈ ਨਹੀਂਗੀ, ਵੇਖਣ ਵਾਲਿਆਂ ਨੇ ਤੇ ਇਹੋ ਗੱਲ ਕਹਿਣੀ ਆ ਨਾ ਵੀ ਇਹ ਗਲਤ ਹੋਣੀ ਆ ਤਾਂ ਉਹਦੇ ਲਾਗੇ ਖਲੋਤੀ ਆ।
ਮੈਨੂੰ ਉਦੋਂ ਦਾ ਤਾਂ ਹੀ ਡਰ ਲੱਗਣ ਡਿਆ, ਮੈਂ ਤੇ ਡਰਦੀ ਤੁਹਾਨੂੰ ਵੀ ਨਹੀਂ ਦੱਸਣ ਡਈ ਵੀ ਤੁਸੀਂ ਮੈਨੂੰ ਹੀ ਪੈ ਜਾਣਾ ਉੱਡ ਕੇ।
ਤੈਨੂੰ ਕੀ ਪੈਣਾ ਵਾ? ਜੇ ਤੇਰੇ ਪਿਓ ਨੇ ਕਿਸੇ ਨੂੰ ਦੱਸਤਾ ਨਾ, ਤੇਰੇ ਪਿਓ ਨੇ ਪਹਿਲਾਂ ਮੈਨੂੰ ਮਾਰਨਾ ਤੇ ਫਿਰ ਤੈਨੂੰ ਮਾਰਨਾ ਵਾ, ਜਿੱਦਾਂ ਦਾ ਹੈਗਾ ਵਾ। ਪਤਾ ਨਾ ਉਹਦਾ ਤੈਨੂੰ?
ਪਤਾ ਵਾ ਮੈਨੂੰ।
ਇੰਨਾ ਸਖਤ ਵਾ ਨਾ ਸੁਭਾਅ ਉਹਦਾ, ਉਹ ਮੈਂ ਜਾਣਨੀ ਆ ਚੰਗੀ ਤਰ੍ਹਾਂ। ਤੂੰ ਤੇ ਅਜੇ ਆਪਣੇ ਪਿਓ ਦਾ ਲਾਡ ਪਿਆਰ ਹੀ ਵੇਖਿਆ, ਗੁੱਸਾ ਨੀਗਾ ਵੇਖਿਆ। ਜਿੱਦਣ ਗੁੱਸਾ ਵੇਖੇਗੀ ਨਾ, ਉਦੋਂ ਤੂੰ ਮਰ ਹੀ ਜਾਣਾ ਵਾ।
ਚਲ ਤੁਸੀਂ ਏਦਾਂ ਕਰਿਓ, ਹੁਣ ਤੁਸੀਂ ਕਿਸੇ ਨੂੰ ਨਾ ਦੱਸਿਓ ਵੀ।
ਮੈਂ ਕਿਹਨੂੰ ਦੱਸਣਾ ਵਾ? ਮੈਂ ਦੱਸ ਕੇ ਮਰਨਾ। ਪਰ ਧਿਆਨ ਨਾਲ ਜਾਇਆ ਕਰ, ਆਪਣੇ ਭਰਾ ਨਾਲ ਜਾਇਆ ਕਰ ਤੇ ਭਰਾ ਨਾਲ ਆਇਆ ਕਰ।
ਠੀਕ ਆ ਜੀ, ਠੀਕ ਆ।
ਠੀਕ ਵਾ ਨਾ? ਚੱਲ ਕੋਈ ਨਹੀਂ, ਡਰਨ ਦੀ ਲੋੜ ਨਹੀਂ ਬਹੁਤੀ। ਉੱਠ ਆ ਜਾ, ਕੰਮ ਕਰੀਏ ਰਸੋਈ 'ਚ।